ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਨਵੀਂ ਚੱਲੀ ਠੱਗੀ ਦੀ। ਨਵੀਂ ਚੱਲੀ ਤੋਂ ਮੇਰਾ ਭਾਵ ਵੀ ਮੈਨੂੰ ਤਾਂ ਹੁਣ ਪਤਾ ਲੱਗਿਆ, ਸ਼ਾਇਦ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਹੋਵੇ, ਹੋ ਸਕਦਾ ਬਹੁਤ ਪੁਰਾਣਾ ਹੋਵੇ ਕੰਮ ਇਹ। ਹੁਣੇ ਜੇ ਪਿੱਛੇ ਜੇ ਆਪਾਂ ਸੁਣਦੇ ਰਹੇ ਹਾਂ ਵੀ ਇੱਕ ਬਾਹਰਲੀ ਕਾਲ ਆਉਂਦੀ ਹੈ ਤੁਹਾਨੂੰ, ਤੁਹਾਡਾ ਕੋਈ ਰਿਲੇਟਿਵ ਬੋਲਦਾ, ਉਹ ਤੁਹਾਡੇ ਤੋਂ ਫਿਰ ਪੈਸੇ ਪਵਾ ਲੈਂਦਾ ਵਾ, ਹਨਾ, ਜਾਂ ਫਿਰ ਤੁਹਾਡੇ ਤੋਂ ਕਿਸੇ ਵੀ ਢੰਗ ਨਾਲ ਕੋਈ ਕਾਲ ਰਾਹੀਂ O T P ਮੰਗਾਇਆ ਜਾਂਦਾ ਵਾ, ਹਨਾ। ਪਰ ਇੱਕ ਨਵੀਂ ਚੀਜ਼ ਦੇਖੀ ਹੁਣ, ਇਹ ਇੱਕ ਇਹੋ ਜਿਹੀ ਠੱਗੀ ਸੀ, ਕੋਈ ਕਾਲ ਨਹੀਂ ਆਈ, ਕਿਸੇ ਨੇ ਕੁਝ ਨਹੀਂ ਮੰਗਿਆ। ਪਿਛਲੇ ਦਿਨਾਂ ਦੇ ਵਿੱਚ ਨਾ ਮੇਰੀ Facebook ਤੇ ਇੱਕ ਪ੍ਰੋਬਲਮ ਆ ਗਈ ਸੀ, ਮਤਲਬ ਉਹ ਸੋਲਵ ਨਹੀਂ ਸੀ ਹੋ ਪਾ ਰਹੀ। ਮੈਂ ਬਹੁਤ ਬੰਦਿਆਂ ਨਾਲ ਕੰਟੈਕਟ ਵੀ ਕਰਿਆ, ਬਹੁਤ ਕੁਝ ਕਰਿਆ ਮੈਂ, ਪਰ ਉਹ ਸੋਲਵ ਨਹੀਂ ਹੋਈ। ਅਖੀਰ ਮੇਰੇ ਦਿਮਾਗ 'ਚ ਕੀ ਆਇਆ, ਮਤਲਬ ਆਪਣੇ ਆਮ ਹੀ ਆ ਜਿਹੜੇ ਬੰਦੇ ਇੰਟਰਨੈਟ ਯੂਜ਼ ਕਰਦੇ ਆ, ਆਪਾਂ ਕੀ ਕਰਦੇ ਆ, ਕੋਈ ਵੀ ਚੀਜ਼ ਨਹੀਂ ਪਤਾ ਲੱਗਦੀ ਆਪਾਂ ਗੂਗਲ ਕਰ ਲੈਂਦੇ ਆ ਜਾਂ ਫਿਰ ਆਪਾਂ YouTube ਤੇ ਦੇਖ ਲੈਂਦੇ ਆ ਵੀ ਇਹਨੂੰ ਆਪਾਂ ਕਿਵੇਂ ਕਰ ਸਕਦੇ ਆ। ਤੇ ਮੇਰੀ ਜਦ Facebook ਦੀ ਪ੍ਰੋਬਲਮ ਸੀਗੀ, ਹੱਲ ਨਾ ਹੋਈ, ਅਖੀਰ ਮੈਂ ਕੀ ਸੋਚਿਆ, ਮੈਂ ਕਿਹਾ ਯਾਰ ਇਹਨਾਂ ਦਾ ਕੋਈ Facebook ਦਾ ਕੋਈ Facebook ਕੇਅਰ ਨੰਬਰ ਜਾਂ ਕੋਈ ਇਹਨਾਂ ਦਾ ਕੋਈ ਕਸਟਮਰ ਕੇਅਰ ਨੰਬਰ ਹੋਊਗਾ ਵੀ ਆਪਾਂ ਨੂੰ ਉਹ 'ਤੇ ਕੰਟੈਕਟ ਕਰਨਾ ਚਾਹੀਦਾ। ਮੈਂ ਪੁੱਛਿਆ ਵੀ, ਆਈਡੀ 'ਚ ਵੀ ਚੈੱਕ ਕਰਿਆ, ਪਰ ਕਿਤੋਂ ਵੀ ਮੈਨੂੰ ਉਹ ਨੰਬਰ ਨਹੀਂ ਮਿਲਿਆ। ਅਖੀਰ ਮੈਂ ਕੀ ਕਰਿਆ, ਮੈਂ ਗੂਗਲ ਤੇ ਪਾ ਲਿਆ Facebook ਕਸਟਮਰ ਕੇਅਰ ਨੰਬਰ। ਪਾਉਂਦਿਆਂ ਸਾਰ ਹੀ ਉੱਪਰ ਦੋ ਤਿੰਨ ਨੰਬਰ ਸ਼ੋਅ ਹੋਏ। ਤੇ ਜਦੋਂ ਕਹਿੰਦੇ ਵੀ ਬੰਦਾ ਕਿਸੇ ਮੁਸੀਬਤ 'ਚ ਹੋਵੇ ਜਾਂ ਉਹ ਮਤਲਬ ਕਿਸੇ ਚੀਜ਼ ਦੀ ਤਲਾਸ਼ 'ਚ ਹੋਵੇ, ਉਹ ਕੋਈ ਪ੍ਰੋਬਲਮ ਨੂੰ ਸੋਲਵ ਕਰਨ ਲੱਗਿਆ ਹੋਵੇ, ਤਾਂ ਉਹ ਮਤਲਬ ਬਹੁਤ ਜਲਦੀ ਯਕੀਨ ਵੀ ਕਰ ਲੈਂਦਾ ਕਿਸੇ ਬੰਦੇ ਤੇ। ਜੇ ਕੋਈ ਉਹਨੂੰ ਕਹੇ, ਜੇ ਕਿਸੇ ਦਾ ਕੋਈ ਦੁਖਦਾਈ ਹੋਵੇ, ਉਹਨੂੰ ਕਹੇ ਆਹ ਚੀਜ਼ ਲੈ ਲਾ ਵੀ ਤੇਰਾ ਦੁਖਣੋਂ ਹਟ ਜੂ, ਤਾਂ ਬੰਦਾ ਉਹ ਤੇ ਯਕੀਨ ਕਰਕੇ ਉਹ ਚੀਜ਼ ਲੈ ਲੈਂਦਾ। ਤੇ ਮੈਂ ਉਹ ਨੰਬਰ ਤੇ ਜਦੋਂ ਕਾਲ ਕੀਤੀ ਤੇ ਕਾਲ ਕਰਦਿਆਂ ਸਾਰ ਆਪਣੀ ਪ੍ਰੋਬਲਮ ਦੱਸੀ। ਮੈਂ ਕਿਹਾ ਵੀ Facebook ਦੀ ਮੇਰੀ ਇੱਕ ਪ੍ਰੋਬਲਮ ਆ ਵੀ ਉਹਦਾ ਮੈਂ ਸੋਲੂਸ਼ਨ ਚਾਹੁੰਦਾ ਵਾਂ। ਉਹ ਕਹਿੰਦੇ ਜੀ ਇੱਕ ਮਿੰਟ ਲਈ ਰੁਕੋ, ਤੁਹਾਨੂੰ ਸਾਡੇ ਸੀਨੀਅਰ ਕਾਲ ਕਰਦੇ ਆ। ਵਿਦਇਨ ਸੈਕਿੰਡਸ ਦੂਸਰੇ ਨੰਬਰ ਤੋਂ ਮੈਨੂੰ ਕਾਲ ਆ ਗਈ। ਕਾਲ ਆਈ ਤੇ ਮੈਂ ਉਸ ਕਾਲ ਤੇ ਪ੍ਰੋਬਲਮ ਦੱਸਣੀ ਸ਼ੁਰੂ ਕੀਤੀ ਤੇ ਉਹਨਾਂ ਨੇ ਮੇਰੀ ਪ੍ਰੋਬਲਮ ਸੁਣ ਕੇ ਉਹ ਕਹਿੰਦੇ ਜੀ ਤੁਹਾਡੇ ਇਹ ਪ੍ਰੋਬਲਮ ਜਿਹੜੀ ਸੋਲਵ ਹੋ ਜਾਊਗੀ ਤੇ ਤੁਹਾਡੇ ਸਿਰਫ ਪੰਜ ਰੁਪਈਏ ਲੱਗਣਗੇ ਇੱਥੇ। ਮੈਂ ਕਿਹਾ ਜੀ ਠੀਕ ਆ, ਕਰ ਦਿਓ। ਤੇ ਉਹ ਕਹਿੰਦੇ ਤੁਸੀਂ ਸਾਨੂੰ ਪੰਜ ਰੁਪਈਏ ਪੇ ਕਰ ਦਿਓ। ਮੈਂ ਕਿਹਾ ਜੀ ਪੰਜ ਰੁਪਏ ਤੁਹਾਨੂੰ ਕਿਵੇਂ ਪੇ ਕਰਨੇ ਆ? ਤੇ ਉਹ ਕਹਿੰਦੇ ਕਿ ਤੁਸੀਂ ਸਾਨੂੰ ਗੂਗਲ ਪੇ ਕਰ ਦਿਓ। ਮੈਂ ਕਿਹਾ ਜੀ ਮੈਂ ਗੂਗਲ ਪੇ ਕਰ ਦੇਣਾ ਦੂਸਰੇ ਨੰਬਰ ਤੋਂ, ਵੀ ਇਹ ਤੇ ਗੂਗਲ ਪੇ ਚੱਲਦਾ ਨਹੀਂ ਹੈ। ਉਹ ਕਹਿੰਦੇ ਚੱਲਦੀ ਕਾਲ 'ਚ, ਉਹ ਕਹਿੰਦੇ ਚੱਲਦਾ ਤਾਂ ਹੈਗਾ ਤੁਹਾਡਾ। ਮੈਂ ਹੈਰਾਨ ਮੰਨ ਗਿਆ, ਮੈਂ ਕਿਹਾ ਵੀ ਇਹਨਾਂ ਨੇ ਇੰਨੀ ਛੇਤੀ ਚੈੱਕ ਵੀ ਕਰ ਲਿਆ ਵੀ ਮੇਰਾ ਗੂਗਲ ਪੇ ਇਸ ਤੇ ਚੱਲਦਾ। ਮੈਂ ਥੋੜ੍ਹਾ ਜਿਹਾ ਸ਼ੱਕੀ ਹੋ ਗਿਆ। ਮੈਂ ਕਿਹਾ ਜੀ ਸੌਰੀ ਵੀ ਮੈਂ ਗੂਗਲ ਪੇ ਯੂਜ਼ ਨਹੀਂ ਕਰਦਾ ਹੈਗਾ, ਵੀ ਕਿਸੇ ਹੋਰ ਨੰਬਰ ਤੋਂ ਤੁਹਾਨੂੰ ਪੇ ਕਰ ਦਿੰਦਾ। ਉਹ ਕਹਿੰਦੇ ਨਹੀਂ ਜੀ। ਤੇ ਚਲੋ ਮੈਂ ਕਾਲ ਕੱਟਤੀ।
ਫਿਰ ਮੇਰਾ ਮਨ ਨਾ ਖੜਿਆ, ਮੈਂ ਕਿਹਾ ਹੋ ਸਕਦਾ ਮੈਨੂੰ ਹੀ ਵਹਿਮ ਹੋਵੇ। ਮੈਂ ਕਿਸੇ ਦੂਸਰੇ ਨੰਬਰ ਤੋਂ ਕਾਲ ਕੀਤੀ ਘੰਟੇ ਕੁ ਬਾਅਦ। ਮੈਂ ਕਿਹਾ ਜੀ ਮੇਰੀ ਇੱਕ YouTube ਦੀ ਪ੍ਰੋਬਲਮ ਆ। ਉਹ ਕਹਿੰਦੇ ਹੋ ਜੂਗੀ ਸੋਲਵ ਜੀ, ਪੰਜ ਰੁਪਏ ਲੱਗਣਗੇ ਤੁਹਾਡੇ। ਜਿਵੇਂ ਕਹਿੰਦੇ ਸੁਵਿਧਾ ਸੈਂਟਰ ਦੇ ਵਿੱਚ ਦਸ ਰੁਪਏ ਲੱਗਦੇ ਤੁਹਾਡੇ, ਐਵੇਂ ਤੁਹਾਡੇ ਪੰਜ ਰੁਪਏ ਲੱਗਣਗੇ, ਤੁਹਾਡੀ ਪ੍ਰੋਬਲਮ ਸੋਲਵ ਕਰ ਦਿੰਦੇ ਆ। ਤੇ ਮੈਂ ਕਿਹਾ ਜੀ ਕਰ ਦਿਓ। ਕਹਿੰਦੇ ਵੀ ਤੁਸੀਂ ਪੰਜ ਰੁਪਏ ਪੇ ਕਰ ਦਿਓ। ਮੈਂ ਕਿਹਾ ਜੀ ਮੈਂ ਤਾਂ ਯੂਜ਼ ਨਹੀਂ ਕਰਦਾ ਗੂਗਲ ਪੇ ਜਾਂ ਫੋਨ ਪੇ ਵਗੈਰਾ। ਉਹ ਕਹਿੰਦੇ ਤੁਸੀਂ ਇੱਕ ਐਪ ਇੰਸਟਾਲ ਕਰ ਲਓ ਤੇ ਉਸ ਐਪ ਰਾਹੀਂ ਮੈਨੂੰ ਪੰਜ ਰੁਪਏ ਪੇ ਕਰ ਦਿਓ। ਮਤਲਬ ਉਹਦੀਆਂ ਗੱਲਾਂ 'ਚੋਂ ਮੈਨੂੰ ਇੱਕ ਸ਼ੱਕ ਜਿਹਾ ਪਿਆ, ਮਤਲਬ ਵੀ ਯਾਰ ਇਹ ਫੇਕ ਨੇ, ਤੇ ਮੈਂ ਉਹ ਨਹੀਂ ਕਰਿਆ। ਮੈਂ ਸੋਚਿਆ ਵੀ ਸ਼ਾਇਦ, ਮੈਂ ਕਿਹਾ ਮੇਰਾ ਮਨ ਦਾ ਵਹਿਮ ਹੋਵੇ ਵੀ ਐਵੇਂ ਹੀ ਮੈਨੂੰ ਲੱਗਿਆ ਵੀ ਇਹ ਬੰਦੇ ਫਰਾਡ ਨਹੀਂ ਸੀਗੇ ਤੇ ਮੈਨੂੰ ਕਰ ਦੇਣੀ ਚਾਹੀਦੀ ਸੀ। ਮੈਂ ਵੀ ਸੋਚਦਾ ਰਿਹਾ। ਦੋ ਚਾਰ ਪੰਜ ਦਿਨ ਲੰਘੇ ਤੇ ਮੈਂ ਕਿਸੇ ਕੋਲ ਗੱਲ ਨਹੀਂ ਕੀਤੀ। ਹੁਣੇ ਹੀ ਥੋੜੇ ਦਿਨ ਪਹਿਲਾਂ ਹੀ ਮੈਨੂੰ ਮੇਰੇ ਇੱਕ ਦੋਸਤ ਦੀ ਕਾਲ ਆਈ ਤੇ ਮੇਰਾ ਦੋਸਤ ਕਹਿੰਦਾ ਵੀ ਕਿ ਮੇਰੀ Facebook ਦੀ ਪ੍ਰੋਬਲਮ ਸੀਗੀ ਤੇ ਮੈਂ ਕਹਿੰਦਾ ਕੋਈ ਹੱਲ ਨਹੀਂ ਸੀ ਹੋ ਰਿਹਾ, ਤੇ ਕਹਿੰਦਾ ਮੈਂ ਗੂਗਲ ਤੋਂ ਕਸਟਮਰ ਕੇਅਰ ਨੰਬਰ ਸਰਚ ਕੀਤਾ ਤੇ ਡਾਇਲ ਕੀਤਾ ਉਹ, ਤੇ ਉਹਨਾਂ ਨੇ ਮੈਨੂੰ ਇੱਕ ਐਪ ਇੰਸਟਾਲ ਕਰਨ ਲਈ ਕਿਹਾ। ਮੈਂ ਐਪ ਇੰਸਟਾਲ ਕਰ ਲਈ ਤੇ ਪੰਜ ਰੁਪਏ ਪੇ ਕਰਨ ਲਈ ਕਿਹਾ। ਕਹਿੰਦਾ ਮੈਂ ਉਹ 'ਤੇ ਪੰਜ ਰੁਪਏ ਪੇ ਕਰਤੇ। ਤੇ ਉਸ ਤੋਂ ਬਾਅਦ ਕਹਿੰਦਾ ਥੋੜੇ ਚਿਰ ਬਾਅਦ ਹੀ, ਮਤਲਬ ਉਹ ਕਹਿੰਦੇ ਵੀ ਤੁਹਾਡੀ ਘੰਟੇ ਬਾਅਦ ਸੋਲਵ ਹੋ ਜੂਗੀ ਪ੍ਰੋਬਲਮ, ਤੇ ਥੋੜੇ ਚਿਰ ਬਾਅਦ ਹੀ ਕਹਿੰਦਾ ਅੱਧੇ ਘੰਟੇ 'ਚ ਹੀ ਕਹਿੰਦਾ ਮੇਰੇ ਪੈਸੇ ਉੱਡਣੇ ਸ਼ੁਰੂ ਹੋ ਗਏ ਤੇ ਪੰਜਾਹ ਹਜ਼ਾਰ ਰੁਪਏ ਉਹਦੇ ਖਾਤੇ ਸੀਗਾ ਤੇ ਉਹ ਸਾਰਾ ਸਾਫ਼ ਹੋ ਗਿਆ। ਸੋ ਦੋਸਤੋ, ਮੇਰਾ ਇਹ ਵੀਡੀਓ share ਕਰਨ ਦਾ ਮਕਸਦ ਇਹੀ ਆ ਵੀ ਆਪਾਂ ਆਮ ਹੀ ਗੂਗਲ ਕਰ ਲੈਂਦੇ ਕੋਈ ਵੀ ਚੀਜ਼, ਕੋਈ ਕਸਟਮਰ ਕੇਅਰ ਨੰਬਰ ਸਰਚ ਕਰਨਾ ਜਾਂ ਕਿਸੇ ਵੀ ਪ੍ਰੋਬਲਮ ਨੂੰ ਆਪਾਂ ਸੋਲਵ ਕਰਨ ਲਈ ਆਪਾਂ YouTube ਤੇ ਦੇਖਣ ਲੱਗ ਜਾਂਦੇ ਹਾਂ। ਕਈ ਬੰਦੇ YouTube ਤੇ ਵੀ ਇਸ ਤਰ੍ਹਾਂ ਦੀ ਵੀਡੀਓ ਬਣਾਉਂਦੇ ਆ, ਆਪਾਂ ਨੂੰ ਐਂ ਗਾਈਡ ਕਰਦੇ, ਆਪਾਂ ਉਹਨਾਂ ਦੇ ਪਿੱਛੇ ਲੱਗ ਕੇ ਉਵੇਂ ਹੀ ਕਰ ਦਿੰਦੇ ਆ ਜਿਵੇਂ ਉਹ ਕਹਿੰਦੇ ਆ, ਤੇ ਉਹ ਉਹਨਾਂ ਦਾ ਹੀ ਮਤਲਬ ਕੋਈ ਫਰਾਡ ਹੁੰਦੇ ਨੇ, ਉਹ ਉਹਨਾਂ ਦਾ ਹੀ ਕੋਈ ਬਣਾਇਆ ਸਿਸਟਮ ਹੁੰਦਾ ਜਿਹਦੇ 'ਚ ਆਪਾਂ ਫਸ ਜਾਂਦੇ ਹਾਂ, ਹਨਾ। ਪ੍ਰੋਬਲਮ ਦਾ ਕੀ ਸੋਲਵ ਹੋਣੀ ਹੁੰਦੀ ਆ, ਆਪਣੇ ਪੈਸੇ ਵੀ ਚਲੇ ਜਾਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ ਤਾਂ ਕਿ ਯਾਰ ਹੋਰ ਆਪਣੇ ਯਾਰ ਦੋਸਤ ਆ ਜਿਹੜੇ ਉਹ ਇਸ ਤਰ੍ਹਾਂ ਦੇ ਫਰਾਡ ਤੋਂ ਬਚ ਸਕਣ, ਕਿਉਂਕਿ ਕਈ ਵਾਰ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਲਈ ਇਹ ਚੀਜ਼ ਨਵੀਂ ਆ ਤੇ ਹੋ ਸਕਦਾ ਤੁਹਾਡੇ ਲਈ ਵੀ ਨਵੀਂ ਹੋਵੇ। ਤੇ ਇਸ ਤੋਂ ਬਚਣ ਲਈ ਮਤਲਬ ਆਪਾਂ ਨੂੰ ਵੀਡੀਓ share ਕਰਨੀ ਚਾਹੀਦੀ ਹੈ, ਆਪਾਂ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਾ ਸਕੀਏ ਤਾਂ ਕਿ ਆਪਣੇ ਨਾਲ ਦੇ ਜਿਹੜੇ ਉਹ ਇਸ ਤਰ੍ਹਾਂ ਦੇ ਫਰਾਡ ਹੋਣ ਤੋਂ ਬਚ ਸਕਣ। Thank you, thank you so much.